ਇਹ ਜੋ ਸਕਰੀਨ ਤੇ ਤੁਸੀਂ ਸੀਸੀਟੀਵੀ ਵਿੱਚ ਆਇਆ ਇੱਕ ਵਿਅਕਤੀ ਵੇਖ ਰਹੇ ਹੋ, ਇਹ ਵਿਅਕਤੀ ਸਟੇਟ ਬੈਂਕ ਇੰਡੀਆ ਮੇਨ ਬਰਾਂਚ ਦੇ ਬਾਹਰ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਵਿੱਚ ਤੁਹਾਨੂੰ ਵਿਖਾਈ ਦੇ ਰਿਹਾ ਹੈ ਅਤੇ ਸਟੇਟ ਬੈਂਕ ਇੰਡੀਆ ਮੇਨ ਬਰਾਂਚ ਦੇ ਬਾਹਰ ਖੜੇ ਮੋਟਰਸਾਈਕਲ ਉੱਪਰ ਆ ਕੇ ਕਿਵੇਂ ਬੈਠਦਾ ਹੈ ਅਤੇ ਕਿਵੇਂ ਕੁਝ ਸਕਿੰਟਾਂ ਦੇ ਵਿੱਚ ਮੋਟਰਸਾਈਕਲ ਨੂੰ ਚਾਬੀ ਲਗਾ ਕੇ ਲੈ ਜਾਂਦਾ ਹੈ। ਜਿਵੇਂ ਵੇਖਣ 'ਚ ਲੱਗ ਰਿਹਾ ਹੈ ਵੀ ਮੋਟਰਸਾਈਕਲ ਇਸ ਦਾ ਹੀ ਹੋਵੇ, ਪਰ ਇਹ ਮੋਟਰਸਾਈਕਲ ਇਹ ਵਿਅਕਤੀ ਚੋਰੀ ਕਰ ਰਿਹਾ ਹੈ। ਇਹ ਮੋਟਰਸਾਈਕਲ ਹੈ ਰਾਧਾ ਸੁਆਮੀ ਕਲੋਨੀ ਵਿੱਚ ਰਹਿਣ ਵਾਲੇ ਅਨਿਲ ਕੁਮਾਰ ਜੀ ਦਾ। ਹਾਂਜੀ, ਰਾਧਾ ਸੁਆਮੀ ਕਲੋਨੀ ਫਾਜ਼ਿਲਕਾ ਵਿੱਚ ਰਹਿਣ ਵਾਲੇ ਅਨਿਲ ਕੁਮਾਰ ਜੀ ਦਾ, ਜੋ ਮਜ਼ਦੂਰੀ ਦਾ ਕੰਮ ਕਰਦੇ ਹਨ। ਉਹਨਾਂ ਨੇ ਜਾਣਕਾਰੀ ਦਿੱਤੀ ਵੀ ਉਹ ਰਾਧਾ ਸੁਆਮੀ ਕਲੋਨੀ ਵਿੱਚ ਰਹਿੰਦੇ ਹਨ ਅਤੇ ਮਜ਼ਦੂਰੀ ਦਾ ਕੰਮ ਕਰਦੇ ਹਨ। ਸਟੇਟ ਬੈਂਕ ਇੰਡੀਆ ਵਿੱਚ ਕਿਸੇ ਆਪਦੇ ਕੰਮ ਗਏ ਸੀ ਅਤੇ ਬਾਹਰ ਮੋਟਰਸਾਈਕਲ ਖੜਾ ਕਰ ਗਏ। ਜਦ ਬੈਂਕ ਚੋਂ ਬਾਹਰ ਆਏ ਤਾਂ ਮੋਟਰਸਾਈਕਲ ਨਹੀਂ ਸੀ। ਆਸੇ-ਪਾਸੇ ਵੇਖਿਆ, ਪੁੱਛਿਆ ਤਾਂ ਕਿਸੇ ਨੂੰ ਕੋਲੋਂ ਕੁਝ ਪਤਾ ਨਹੀਂ ਲੱਗਿਆ। ਜਦ ਸਟੇਟ ਬੈਂਕ ਇੰਡੀਆ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੇਖੀ ਗਈ ਤਾਂ ਫੁਟੇਜ ਦੇ ਵਿੱਚ ਇਹ ਵਿਅਕਤੀ ਸਾਫ਼ ਵਿਖਾਈ ਦੇ ਰਿਹਾ ਹੈ ਵੀ ਕਿੱਦਾਂ ਮੋਟਰਸਾਈਕਲ ਉੱਪਰ ਆ ਕੇ ਬੈਠਦਾ ਹੈ, ਚਾਬੀ ਲਗਾਉਂਦਾ ਹੈ ਅਤੇ ਕੁਝ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਮੋਟਰਸਾਈਕਲ ਲੈ ਕੇ ਨੌਂ ਦੋ ਗਿਆਰਾਂ ਹੋ ਜਾਂਦਾ ਹੈ। ਇਹ ਵਿਅਕਤੀ ਜੋ ਮੋਟਰਸਾਈਕਲ ਚੋਰੀ ਕਰ ਰਿਹਾ ਹੈ, ਜਿੱਥੇ ਪੁਲਿਸ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਉੱਥੇ ਲਗਾਤਾਰ ਚੋਰਾਂ ਵੱਲੋਂ ਲਗਾਤਾਰ ਮੋਟਰਸਾਈਕਲ ਚੋਰੀ ਕੀਤੇ ਜਾ ਰਹੇ ਹਨ। ਬੀਤੇ ਦਿਨੀ ਫਾਜ਼ਿਲਕਾ ਦੇ ਐਸਐਸਪੀ ਦਫ਼ਤਰ ਵਿੱਚ ਡੀਓ ਦਫ਼ਤਰ ਵਿੱਚ ਕੰਮ ਕਰਦੇ ਦਲੀਪ ਕੁਮਾਰ ਦਾ ਮੋਟਰਸਾਈਕਲ ਐਸਐਸਪੀ ਦੀ ਪਾਰਕਿੰਗ ਵਿੱਚ ਖੜਾ ਸੀ, ਉੱਥੋਂ ਵੀ ਚੱਕਿਆ ਗਿਆ ਸੀ। ਉਹ ਵੀ ਹਲੇ ਮੋਟਰਸਾਈਕਲ ਦੀ ਭਾਲ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਗਊਸ਼ਾਲਾ ਰੋਡ ਤੋਂ ਵੀ ਇੱਕ ਮੋਟਰਸਾਈਕਲ ਚੱਕਿਆ ਗਿਆ ਤੇ ਅੱਜ ਸਟੇਟ ਬੈਂਕ ਇੰਡੀਆ ਦੇ ਬਾਹਰ ਵੀ ਇੱਕ ਮੋਟਰਸਾਈਕਲ ਚੱਕਿਆ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮੋਟਰਸਾਈਕਲ ਚਾਲਕ ਅਨਿਲ ਕੁਮਾਰ ਨੇ ਕਿਹਾ ਕਿ ਉਹ ਦਿਹਾੜੀ ਮਜ਼ਦੂਰੀ ਕਰਨ ਵਾਲਾ ਇਨਸਾਨ ਹੈ। ਬੜਾ ਮੁਸ਼ਕਲ ਨਾਲ ਉਸਨੇ ਮੋਟਰਸਾਈਕਲ ਲਿਆ ਸੀ ਅਤੇ ਬੈਂਕ ਆਪਣੇ ਕੰਮ ਗਿਆ ਸੀ ਤੇ ਮੋਟਰਸਾਈਕਲ ਚੋਰੀ ਹੋ ਗਿਆ। ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਵੀ ਉਸ ਨੂੰ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ ਅਤੇ ਅਜਿਹੇ ਚੋਰਾਂ ਖਿਲਾਫ ਬਣਦੀ ਵਿਭਾਗਿਆ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਫਾਜ਼ਿਲਕਾ ਵਿੱਚ ਆਮ ਲੋਕਾਂ ਦਾ ਰਹਿਣਾ ਬਿਲਕੁਲ ਦਰੁਸਤ ਰਹੇ, ਕਿਉਂਕਿ ਪੁਲਿਸ ਲੋਕਾਂ ਦੀ ਮਦਦ ਲਈ ਹੈ ਅਤੇ ਪੁਲਿਸ ਦਾ ਡਰ ਜਿਨ੍ਹਾਂ ਚੋਰਾਂ ਵਿੱਚ ਮੁੱਕ ਗਿਆ ਹੈ, ਪੁਲਿਸ ਉਹਨਾਂ ਵਿੱਚ ਡਰ ਦੁਬਾਰਾ ਪੈਦਾ ਕਰੇ ਤਾਂ ਜੋ ਆਮ ਲੋਕ ਬਿਲਕੁਲ ਤੰਦਰੁਸਤ ਰਹਿ ਸਕਣ। ਇੱਥੇ ਬੋਲਦੇ ਅਨਿਲ ਕੁਮਾਰ ਨੇ ਦੱਸਿਆ ਵੀ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਕਿਹਾ ਗਿਆ ਹੈ ਮੋਟਰਸਾਈਕਲ ਲੱਭ ਦਿੱਤਾ ਜਾਵੇਗਾ, ਪਰ ਹਾਲੇ ਤੱਕ ਉਹਨਾਂ ਦੇ ਮੋਟਰਸਾਈਕਲ ਦਾ ਕੁਝ ਵੀ ਅਤਾ ਪਤਾ ਨਹੀਂ ਚੱਲ ਰਿਹਾ। ਇਸ ਮੌਕੇ ਬੋਲਦੇ ਹੋਏ ਮੋਟਰਸਾਈਕਲ ਮਾਲਕ ਅਨਿਲ ਕੁਮਾਰ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕੀ ਨਾਮ ਹੈ ਤੁਹਾਡਾ ਜੀ?
ਅਨਿਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ, ਰਾਧਾ ਸਵਾਮੀ ਕਲੋਨੀ, ਗਲੀ ਨੰਬਰ ਛੇ।
ਕੀ ਕੀ ਘਟਨਾ ਹੋਈ ਤੁਹਾਡੇ ਨਾਲ?
ਇਹ ਘਟਨਾ ਹੋਈ ਜੀ, ਮੈਂ ਬੈਂਕ ਗਿਆ ਸੀ, ਬੈਂਕ ਗਿਆ ਸੀ ਜੀ।
ਕਿਹੜੇ bank?
S B I main branch, ਤੇ ਉੱਥੇ ਬਾਹਰ ਬਾਈਕ ਖੜਾ ਕੀਤਾ ਹੈ। ਔਰ ਬੈਂਕ ਮੇਰੇ ਕੋਲ ਦਸ ਕੁ ਮਿੰਟ ਦਾ ਕੰਮ ਸੀ, ਮੈਂ ਗਿਆ, ਦਸ ਮਿੰਟ ਬਾਅਦ ਵਾਪਸ ਆਇਆ ਤੇ ਮੇਰੀ ਬਾਈਕ ਗਾਇਬ ਸੀ।
ਕਿਹੜੀ ਬਾਈਕ ਸੀ ਜੀ?
ਬਾਈਕ ਹੈਗੀ ਸੀ ਹੀਰੋ ਸਪਲੈਂਡਰ ਪਲੱਸ।
ਕਿਹੜਾ ਮਾਡਲ ਸੀ ਜੀ?
ਦੋ ਹਜ਼ਾਰ ਵੀਹ।
ਕਿਹੜਾ ਰੰਗ ਦਾ?
Black colour.
ਤਾਲਾ ਲੱਗਿਆ ਹੋਇਆ ਸੀ?
ਤਾਲਾ ਲੋਕ ਲੱਗਿਆ ਹੋਇਆ ਜੀ।
ਜੋ ਤੁਸੀਂ ਵਾਪਸ ਆਏ, ਚਾਬੀ ਕਿਹਦੇ ਕੋਲ?
ਚਾਬੀ ਮੇਰੀ ਜੇਬ ਵਿੱਚ ਹੈਗੀ ਹੈ।
ਚਾਬੀ ਹੁਣ ਵੀ ਤੁਹਾਡੇ ਕੋਲ ਹੈ?
ਮੇਰੀ ਜੇਬ ਵਿੱਚ।
ਤੇ ਬਾਈਕ ਉੱਥੇ ਨਹੀਂ ਖੜਾ?
ਬਾਈਕ ਨਹੀਂ ਖੜਾ ਜੀ, ਕੱਲ੍ਹ ਦੀ ਗੱਲ ਹੈ।
ਆਸੇ ਆਸੇ ਪਾਸੇ ਵੇਖਿਆ?
ਸਾਰਾ ਦੇਖਿਆ ਜੀ। ਉਸ ਤੋਂ ਬਾਅਦ ਐਸ ਬੀ I bank ਦੇ ਜਿਹੜੇ ਆਪਣੇ ਕੈਮਰੇ ਨੇ, ਉਹਨਾਂ ਨੂੰ ਚੈੱਕ ਕੀਤਾ, ਉਹਦੇ ਦੇਖਿਆ ਗਿਆ ਵੀ ਬਾਈਕ ਇੱਕ ਲੋਕ ਬੰਦਾ ਲੈ ਕੇ ਜਾ ਰਿਹਾ।
ਤੇ ਇਸ ਸੰਬੰਧ ਥਾਣੇ ਦਰਖਾਸਤ ਦਿੱਤੀ?
ਸਰਕਾਰ ਥਾਣੇ ਦਰਖਾਸਤ ਦਿੱਤੀ ਸੀ ਜੀ।
ਤੇ ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲੇ ਕਹਿੰਦੇ ਜੀ ਕੋਈ ਨਹੀਂ, ਕਾਰਵਾਈ ਕਰਾਂਗੇ ਬਸ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਲੇਬਰ ਦਾ ਹੀ ਕੰਮ ਕਰਨਾ।
ਕਿੰਨੇ ਦਾ ਬਾਈਕ ਸੀ ਜੀ?
ਬਾਈਕ ਨਵਾਂ ਹੀ ਹੈਗਾ ਜੀ, ਦੋ ਹਜ਼ਾਰ ਵੀਹ ਮਾਡਲ ਹੈ।
ਤੇ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਇਹ ਕੀਤਾ ਹੈ ਵੀ ਇੱਕ ਤਾਂ ਸਾਡਾ ਬਾਈਕ ਵਾਪਸ ਦਵਾਇਆ ਜਾਏ, ਥੋੜ੍ਹਾ ਜਿਹਾ ਚੋਰਾਂ 'ਤੇ ਲਗਾਮ ਕੱਸੀ ਜਾਵੇ, ਨਹੀਂ ਤਾਂ ਇਹ ਅਗਰ ਘਟਨਾ ਜ਼ਿਆਦਾ ਵਧੀਆਂ ਨੇ ਤੇ ਇਹਦੇ ਮਾਫਕ ਕੀ ਹੋਏਗਾ? ਉਗਰਵਾਦੀ ਵਧੇਗਾ। ਜਿਹੜਾ ਗਰੀਬ ਬੰਦਾ ਉਹ ਕੀ ਕਰੇਗਾ? ਕੋਈ ਨਾ ਕੋਈ ਗਲਤ ਕਦਮ ਚੱਕੇਗਾ, ਗਲਤ ਰਾਹ 'ਤੇ ਜਾਏਗਾ। ਇਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਇਹ ਸਾਡਾ ਇੱਕ ਤਾਂ ਬਾਈਕ ਵਾਪਸ ਦਿੱਤਾ ਜਾਵੇ, ਥੋੜ੍ਹਾ ਚੋਰਾਂ 'ਤੇ ਲਗਾਮ ਕੱਸੀ ਜਾਵੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।